ਇਸ ਵਕਤ ਦੀ ਵੱਡੀ ਖਬਰ ਪੰਜਾਬ ਦੇ ਸੰਗਰੂਰ ਜ਼ਿਲ੍ਹਾ ਦੇ ਹਲਕਾ Lehragaga ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ Lehragaga ਦੇ ਵਿੱਚ ਲੰਘਦੀ ਘੱਗਰ ਬ੍ਰਾਂਚ ਵਿੱਚ ਪਿੰਡ ਕੋਟੜਾ ਨੇੜੇ ਵੀਹ ਫੁੱਟ ਦੇ ਕਰੀਬ ਪਾੜ ਪੈਣ ਨਾਲ ਪੱਚੀ ਤੋਂ ਤੀਹ ਏਕੜ ਫਸਲ ਦੇ ਵਿੱਚ ਬੁਰੀ ਤਰ੍ਹਾਂ ਪਾਣੀ ਖੜ ਗਿਆ। ਬੇਸ਼ੱਕ ਪ੍ਰਸ਼ਾਸਨ ਮੌਕੇ ਤੇ ਪਹੁੰਚ ਕੇ ਪਾੜ ਨੂੰ ਪੂਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਪਰ ਗੱਲ ਘੱਗਰ ਬ੍ਰਾਂਚ ਦੀ ਕਰੀਏ ਤਾਂ ਕਈ ਜਗ੍ਹਾ ਉੱਤੇ ਨਹਿਰ ਖਸਤਾ ਹਾਲਤ ਵਿੱਚ ਹੋਣ ਕਾਰਨ ਨੁਕਸਾਨ ਹੋਣ ਦਾ ਹੋਰ ਵੀ ਖਤਰਾ ਪੈਦਾ ਹੋ ਗਿਆ। ਇਸ ਸੰਬੰਧੀ ਕਿਸਾਨ ਬਿੰਦਰ ਸਿੰਘ ਨੇ ਦੱਸਿਆ ਕਿ ਇਹ ਨਹਿਰ ਸਵੇਰੇ ਪੰਜ ਵਜੇ ਦੇ ਕਰੀਬ ਟੁੱਟੀ ਹੈ। ਨਹਿਰ ਟੁੱਟਣ ਨਾਲ ਪੱਚੀ ਤੋਂ ਤੀਹ ਏਕੜ ਫਸਲ ਦੇ ਵਿੱਚ ਬੁਰੀ ਤਰ੍ਹਾਂ ਪਾਣੀ ਵੜ ਗਿਆ ਅਤੇ ਆਲਮਪੁਰ ਦੇ ਠੱਡੇ ਨਾਲ ਜਾ ਕੇ ਲੱਗ ਗਿਆ। ਇਸ ਪਾਣੀ ਨਾਲ ਮੂੰਗੀ, ਨਰਮਾ, ਮੱਕੀ ਅਤੇ ਜੀਰੀ ਦੀ ਫਸਲ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਕਿਸਾਨਾਂ ਨੇ ਦੱਸਿਆ ਕਿ ਇਹ ਨਹਿਰ ਇੱਕ ਥਾਂ ਤੋਂ ਨਹੀਂ, ਕਾਫੀ ਜਗ੍ਹਾ ਤੋਂ ਬ੍ਰੀਚ ਹੋਈ ਹੈ। ਜਦ ਨਹਿਰ ਖਾਲੀ ਹੁੰਦੀ ਹੈ ਤਾਂ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦਿੰਦਾ। ਜੇਕਰ ਧਿਆਨ ਦਿੱਤਾ ਹੁੰਦਾ ਤਾਂ ਅੱਜ ਇਹ ਸਥਿਤੀ ਨਾ ਪੈਦਾ ਹੁੰਦੀ। ਉੱਥੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ ਨਹਿਰ ਟੁੱਟਣ ਸੰਬੰਧੀ ਮੌਕੇ ਤੇ ਜਾਇਜ਼ਾ ਲਿਆ ਤੇ ਆਖਿਆ ਕਿ ਕਿਸਾਨਾਂ ਦਾ ਜੋ ਵੀ ਨੁਕਸਾਨ ਹੋਇਆ ਹੈ ਉਸ ਦਾ ਮੁਆਇਨਾ ਕੀਤਾ ਜਾਵੇਗਾ ਤੇ ਕਿਸਾਨਾਂ ਦੀ ਹਰ ਸੰਭਵ ਸਹਾਇਤਾ ਸਰਕਾਰ ਵੱਲੋਂ ਕੀਤੀ ਜਾਵੇਗੀ। ਦੂਜੇ ਪਾਸੇ ਮੌਕੇ ਤੇ ਪਹੁੰਚੇ ਐਕਸੀਅਨ ਕਿਰਨਦੀਪ ਕੌਰ ਨੇ ਦੱਸਿਆ ਕਿ ਸਵੇਰੇ ਚਾਰ ਪੰਜ ਵਜੇ ਉਹਨਾਂ ਨੂੰ ਮੈਸੇਜ ਲੱਗਾ ਸੀ ਕਿ ਨਹਿਰ ਵਿੱਚ ਪਾੜ ਪਿਆ, ਤਾਂ ਉਹ ਮੌਕੇ ਤੇ ਹੀ ਮਨਰੇਗਾ ਅਤੇ ਨਹਿਰੀ ਵਿਭਾਗ ਦੇ ਅਮਲੇ ਨੂੰ ਲੈ ਕੇ ਮੌਕੇ ਤੇ ਪਹੁੰਚ ਕੇ ਪਾੜ ਪੂਰਨ ਦੀ ਕੋਸ਼ਿਸ਼ ਕਰ ਰਹੇ ਹਨ। ਤਾਂ ਤੁਸੀਂ ਦੇਖ ਸਕਦੇ ਹੋ ਕਿ ਭਾਰੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ, ਖਾਸ ਕਰ ਮੱਕੀ ਦੀ, ਜੀਰੀ ਦੀ ਫਸਲ ਅਤੇ ਮੂੰਗੀ ਦੀ ਕਾਸ਼ਤ ਕਰਨ ਵਾਲੇ ਕਿਸਾਨਾਂ ਨੂੰ ਬਹੁਤ ਭਾਰੀ ਨੁਕਸਾਨ ਹੋਇਆ। ਕਿਸਾਨਾਂ ਦੇ ਫਸਲਾਂ ਦੇ ਵਿੱਚ ਬੁਰੀ ਤਰ੍ਹਾਂ ਪਾਣੀ ਭਰ ਗਿਆ ਕਿਉਂਕਿ ਇਸ ਕੈਨਾਲ ਦੇ ਵਿੱਚ ਬਰੀਚ ਹੋਇਆ। ਦੱਸ ਦਈਏ ਕਿ ਸੰਗਰੂਰ ਦੇ ਵਿੱਚ ਹਾਲ ਹੀ ਦੇ ਦਿਨਾਂ ਦੇ ਵਿੱਚ ਪਿੰਡ ਖੜਿਆਲ ਦੇ ਵਿੱਚ ਵੀ ਇੱਕ ਨਹਿਰ ਬਰੀਚ ਹੋਈ ਸੀ, ਜਿੱਥੇ ਕਿ ਹਜ਼ਾਰ ਏਕੜ ਦੇ ਕਰੀਬ ਕਿਸਾਨਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ ਸੀ। ਤਾਂ ਹੁਣ ਫਿਰ ਸੰਗਰੂਰ ਜ਼ਿਲ੍ਹੇ ਤੋਂ ਹੀ Lehragaga ਹਲਕੇ ਦੇ ਵਿੱਚ ਲੰਘਦੀ ਘੱਗਰ ਬ੍ਰਾਂਚ ਦੇ ਵਿੱਚ ਪਿੰਡ ਕੋਟੜਾ ਨੇੜੇ ਵੀਹ ਫੁੱਟ ਦੇ ਕਰੀਬ ਪਾੜ ਪੈਣ ਦੀ ਖਬਰ ਅਸੀਂ ਤੁਹਾਡੇ ਸਨਮੁਖ ਪੇਸ਼ ਕੀਤੀ ਹੈ, ਜਿਸ ਦਾ ਕਿ ਬਹੁਤ ਜ਼ਿਆਦਾ ਭਾਰੀ ਨੁਕਸਾਨ ਕਿਸਾਨਾਂ ਨੂੰ ਝੱਲਣਾ ਪਿਆ ਹੈ।
ਦੇਖੋ, ਇਹ ਨਹਿਰ ਦੇ ਵਿੱਚ ਜਿਹੜਾ ਪਾੜ ਪਿਆ ਹੈ, ਇਹ ਇੱਕ ਦਰਖਤ ਪਹਿਲਾਂ ਗਿਰਿਆ ਹੋਇਆ ਸੀ, ਉਹ ਦਰਖਤ ਦੀਆਂ ਜੜ੍ਹਾਂ ਹਿੱਲੀਆਂ, ਕਿਉਂਕਿ ਜਦੋਂ ਵੱਡਾ ਦਰਖਤ ਕੋਈ ਗਿਰਦਾ ਹੈ ਤਾਂ ਨੇਚਰਲੀ ਜੜ੍ਹਾਂ ਦੇ ਵਿੱਚ ਉਹ ਆ ਜਾਂਦੀ ਹੈ। ਬਾਕੀ ਪਰਲੇ ਪਾਸੇ ਖਦਾਨਾਂ ਨੇ, ਖੇਤ ਨਹੀਂ ਹੈਗੇ। ਉਹ ਚੂਹਿਆਂ ਦੀ ਵੀ ਇਹਦੇ ਵਿੱਚ ਜਿਹੜੀਆਂ ਖੱਡਾਂ ਬਣਾ ਲੈਂਦੇ ਨੇ, ਉਹ ਮੇਨ ਕਾਰਨ ਬਣੇ ਆ। ਤੇ ਸਾਢੇ ਪੰਜ ਵਜੇ ਕਰੀਬ ਪਤਾ ਲੱਗਿਆ ਤੇ ਸਾਢੇ ਪੰਜ ਵਜੇ ਹੀ ਸਾਡੇ ਸਾਰੇ ਅਧਿਕਾਰੀ ਸਾਹਿਬਾਨ, ਸਾਡੇ ਐਸਸੀ ਭੁੱਲਰ ਸਾਹਿਬ ਖੜ੍ਹੇ ਆ, ਸਾਡੇ ਐਕਸੀਅਨ ਮੈਡਮ ਕਿਰਨਦੀਪ ਹੈ, ਸਾਰੇ ਐਸਡੀਓ, ਜੇਈ ਤੇ ਸਾਰਾ ਜਿਹੜਾ ਅਮਲਾ ਸਾਡਾ, ਉਹ ਸਵੇਰ ਤੋਂ ਇੱਥੇ ਖੜ੍ਹੇ ਨੇ। ਆਪਣੀ ਨਿਗਰਾਨੀ ਦੇ ਵਿੱਚ ਇਹ ਜਿਹੜੀ ਬਰੀਚ ਹੈ, ਇਹਨੂੰ ਪਲੱਗ ਕਰਨ ਦੇ ਲਈ ਸਾਰੀ ਕਾਰਵਾਈ ਚੱਲ ਰਹੀ ਹੈ। ਤੇ ਸਾਰੀ ਆਪਣੇ ਤਰੀਕੇ ਦੇ ਨਾਲ ਇਹਨਾਂ ਨੇ ਪਿੱਛੇ ਪਾਣੀ ਕਿਸੇ ਹੋਰ ਨਹਿਰ 'ਚ ਪਾਤਾ, ਮਤਲਬ ਇੱਥੇ ਜੋ ਪਾਣੀ ਦਾ ਫਲੋ ਸੀ ਉਹ ਕੰਟਰੋਲ ਦੇ ਵਿੱਚ ਕੀਤਾ ਤੇ ਹੁਣ ਪਾਣੀ ਜਿਹੜਾ ਬਾਹਰ ਨਹਿਰ ਤੋਂ ਨਹੀਂ ਜਾ ਰਿਹਾ, ਬਲਕਿ ਪਾਣੀ ਵਾਪਸ ਆ ਰਿਹਾ, ਜਿਹਨੂੰ ਕੰਟਰੋਲ ਕਰਨ ਦੇ ਵਿੱਚ ਵੀ ਇਹ ਆਪਣੀ ਟੈਕਨੀਕ ਹੈ ਜਿਹੜੀ, ਉਹ ਟੈਕਨੀਕ ਦੇ ਹਿਸਾਬ ਨਾਲ ਕੰਮ ਕਰ ਰਹੇ ਨੇ। ਤੇ ਜਿਹੜਾ ਸਾਰਾ ਪਰੇ ਵਾਲਾ ਬੈਂਕ ਹੈ, ਕਿਨਾਰਾ, ਉਹਨੂੰ ਮਜ਼ਬੂਤ ਕਰਨ ਦੇ ਲਈ ਸਾਰੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ। ਸੋ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਮੈਂ ਕਹਿ ਸਕਦਾ ਕਿ ਸਾਡੇ ਸਾਰੇ ਸਟਾਫ ਨੇ, ਸਾਡੇ ਡਿਪਾਰਟਮੈਂਟ ਨੇ ਬੜੀ ਮੁਸਤੈਦੀ ਦੇ ਨਾਲ ਕੰਮ ਕੀਤਾ, ਵੱਡਾ ਨੁਕਸਾਨ ਹੋਣ ਤੋਂ ਬਚਾਇਆ ਤੇ ਸਾਰਾ ਕੰਟਰੋਲ ਦੇ ਵਿੱਚ ਸਥਿਤੀ ਹੈ।
ਇਸ ਨਹਿਰ ਦੇ ਵਿੱਚ ਪਹਿਲਾਂ ਵੀ ਪਾੜ ਪਿਆ, ਕਈ ਨਹਿਰ ਐਸੀਆਂ ਨੇ ਵੀ ਜਿਹਦੇ 'ਚ ਵਾਰ-ਵਾਰ ਪਾੜ ਪੈ ਰਿਹਾ ਤੇ ਉਹਨਾਂ ਨੂੰ ਦੁਬਾਰਾ ਤਿਆਰ ਵੀ ਨਹੀਂ ਕੀਤਾ ਜਾਂਦਾ। ਜਿਸ ਤਰ੍ਹਾਂ ਤਿੰਨ ਮਹੀਨੇ ਪਹਿਲਾਂ ਖਾਲੀ ਰਹੀ ਨਹਿਰ, ਤਾਂ ਹੁਣ ਵੀ ਜੇ ਤੁਸੀਂ ਵਾਪਸ ਜਾਓਗੇ ਤਾਂ ਇਸ ਨਹਿਰ ਦੇ ਵਿੱਚ ਕਾਫੀ ਐਸੇ ਬਰੀਚ ਨਿਸ਼ਾਨ ਨੇ ਵੀ ਕਦੋਂ ਵੀ ਉਹ ਟੁੱਟਣ ਦਾ ਅਸਾਰ ਬਣ ਸਕਦੇ ਆ। ਉਸ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਸਰਕਾਰ ਕਰੇ?
ਦੇਖੋ, ਸਰਕਾਰ ਦੇ ਜਿਹੜੇ ਪ੍ਰਬੰਧ ਨੇ, ਕੈਨਾਲ ਸਿਸਟਮ ਨੂੰ ਖਾਸ ਤੌਰ ਤੇ ਮਜ਼ਬੂਤ ਜਿਹੜਾ ਕੀਤਾ ਹੈ, ਉਹ ਇੱਕ ਰਿਕਾਰਡ ਹੈ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਸਮੇਂ ਦੇ ਵਿੱਚ ਜਿਹੜਾ ਸਾਡਾ ਪਾਣੀ ਸੀ ਉਹ ਡਿਊ ਟੂ ਕੈਨਾਲ ਸਿਸਟਮ ਸਾਡਾ ਸਹੀ ਨਹੀਂ ਸੀ ਤੇ ਇਹਦੇ ਕਰਕੇ ਪਾਣੀ ਦੂਜੇ ਸੂਬਿਆਂ ਨੂੰ ਚਲਾ ਜਾਂਦਾ ਸੀ। ਪਰ ਅਸੀਂ ਆਪਣਾ ਕੈਨਾਲ ਸਿਸਟਮ ਤਿੰਨ ਸਾਲ ਦੇ ਵਿੱਚ ਇੰਨਾ ਮਜ਼ਬੂਤ ਕੀਤਾ ਹੈ, ਕਰੀਬ ਪੈਂਹਠ ਹਜ਼ਾਰ ਕਿਲੋਮੀਟਰ ਅਸੀਂ ਖਾਲੇ ਬਣਾਏ ਨੇ, ਸਾਰੇ ਰਜਵਾਹੇ ਨੇ ਜਿਹੜੇ ਉਹ ਕੰਕਰੀਟ ਦੇ ਕੀਤੇ ਨੇ, ਨਹਿਰਾਂ ਦੀ ਸਟਰੈਂਥਨਿੰਗ ਕੀਤੀ ਹੈ। ਸੋ ਮੈਂ ਕਹਿ ਸਕਦਾ ਕਿ ਇਸੇ ਕਰਕੇ ਜੋ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਜਦੋਂ ਸਰਕਾਰ ਬਣੀ ਸੀ, ਇੱਕ ਵਾਅਦਾ ਕੀਤਾ ਤੇ ਕਿ ਅਸੀਂ ਪਾਣੀ ਟੇਲਾਂ ਤੇ ਪਹੁੰਚਾਵਾਂਗੇ। ਉਹ ਪਾਣੀ ਟੇਲਾਂ ਤੇ ਤਾਂ ਹੀ ਪਹੁੰਚ ਸਕਦਾ ਜੇ ਸਾਡਾ ਕੈਨਾਲ ਸਿਸਟਮ ਠੀਕ ਹੋਏਗਾ। ਸੋ ਸਾਡਾ ਕੈਨਾਲ ਸਿਸਟਮ ਬਹੁਤ ਚੰਗੀ ਤਰ੍ਹਾਂ ਠੀਕ ਕੀਤਾ ਹੈ ਔਰ ਪਿਛਲੇ ਸਾਲਾਂ ਦੇ ਵਿੱਚ ਬਿਆਲੀ ਸੌ ਕਰੀਬ ਚੌਂਹਠ ਕਰੋੜ ਰੁਪਈਆ ਜਿਹੜਾ ਉਹ ਕੈਨਾਲ ਸਿਸਟਮ ਨੂੰ ਮਜ਼ਬੂਤ ਕਰਨ ਤੇ ਲਾਇਆ। ਤੇ ਅੱਜ ਜਿਹੜਾ ਡੈਮਾਂ ਦਾ ਪਾਣੀ ਪਿਛਲੀਆਂ ਸਰਕਾਰਾਂ ਦੇ ਸਮੇਂ ਕੀ ਸੀ ਕਿ ਇੱਥੇ ਲੋਕ ਤੇ ਪਾਣੀ ਦੀ ਬੂੰਦ-ਬੂੰਦ ਪਿੱਛੇ ਲੜੀ ਜਾਂਦੇ ਸੀ, ਇੱਥੇ ਕਤਲ ਹੋ ਜਾਂਦੇ ਸੀ, ਪਰ ਤੀਜਾ ਹਿੱਸਾ ਪਾਣੀ ਪੰਜਾਬ ਦਾ ਯੂਟੀਲਾਈਜ਼ ਨਹੀਂ ਹੁੰਦਾ ਸੀ, ਇਸ ਕਰਕੇ ਕਿ ਕੋਈ ਖਾਲ ਨਹੀਂ ਸੀ, ਕੋਈ ਨਾਲੇ ਨਹੀਂ ਸੀ। ਪਰ ਹੁਣ ਅਸੀਂ ਜਿਹੜਾ ਪਾਣੀ ਹੈ ਛਿਆਸੀ ਪਰਸੈਂਟ ਅਸੀਂ ਯੂਟੀਲਾਈਜ਼ ਕਰ ਰਹੇ ਹਾਂ, ਅੱਜ ਹਰ ਖੇਤ ਨੂੰ ਪਾਣੀ ਦੇ ਰਹੇ ਹਾਂ। ਸੋ ਇਸ ਕਰਕੇ ਜਿੱਥੇ ਵੀ ਕਿਤੇ ਕੋਈ ਕਮੀ ਪੇਸ਼ੀ ਹੈ, ਅਸੀਂ ਉਹਨੂੰ ਦੂਰ ਵੀ ਕਰ ਰਹੇ ਹਾਂ ਅਤੇ ਦੂਰ ਕਰਾਂਗੇ। ਕਿਤੇ ਕੋਈ ਪਰੇਸ਼ਾਨੀ ਨਹੀਂ ਹੋ ਸਕਦੀ, ਬਲਕਿ ਹਰ ਖੇਤ ਨੂੰ ਪਾਣੀ ਦੇਣ ਦਾ ਜਿਹੜਾ ਵਾਅਦਾ ਹੈ, ਟੀਚਾ ਸਾਡਾ, ਅਸੀਂ ਉਹਨੂੰ ਪੂਰਾ ਕਰ ਰਹੇ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਹੈਗਾ ਜੀ ਬਲਜਿੰਦਰ ਸਿੰਘ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਹੈ ਕੋਟੜਾ ਲੇਲ।
ਜਿਹੜੀ ਅੱਜ ਨਹਿਰ ਟੁੱਟੀ ਹੈਗੀ ਹੈ, ਕਿੰਨੇ ਕੁ ਵਜੇ ਟੁੱਟੀ ਸੀ, ਕਿੰਨਾ ਕੁ ਜਿਹੜਾ ਇਹਦਾ ਨੁਕਸਾਨ ਹੋਇਆ, ਕਿੰਨੇ
ਇਹਦਾ ਮਤਲਬ ਦੇਖੋ ਨਾ ਜੀ ਵੀ ਸੁਭਾਵਨਾ ਇਹ ਦੱਸਦੇ ਨੇ ਵੀ ਸੁਬਾਹ ਪੰਜ ਕੁ ਵਜੇ, ਕਿਉਂਕਿ ਉਹ ਮੇਰੇ ਨੇੜੇ ਘਰ ਹੈ, ਉਹ ਦੱਸ ਰਿਹਾ ਸੀ ਵੀ ਪੰਜ ਕੁ ਵਜੇ ਹਲਕਾ ਹਲਕਾ ਜਿਹਾ ਪਾਣੀ ਆ ਰਿਹਾ ਸੀ।
ਹੂੰ ਤੇ ਉਹਦੇ ਨਾਲ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਨੁਕਸਾਨ ਤਾਂ ਤੁਸੀਂ ਐਂ ਦੇਖ ਲਓ ਜੀ, ਆਹ ਸਾਰਾ ਉੱਥੋਂ ਲੱਗਦਾ, ਉਹ ਸੜਕ ਤੋਂ ਇੱਧਰੋਂ ਉੱਧਰ ਹੈਗਾ ਆਪਣਾ ਗਾਗੇ ਨੂੰ ਜਾਂਦੀ ਹੈ, ਇੱਧਰ ਆਲਮਪੁਰ ਦੇ ਨਾਲ ਲੱਗ ਜਾਂਦਾ ਠੱਡਾ।
ਜੀ ਜੀ ਠੀਕ ਹੈ।
ਆਹ ਸਾਰੇ ਤੁਸੀਂ ਨਿਗਾਹ ਮਾਰ ਕੇ ਦੇਖ ਲਓ, ਸਾਰਾ ਨੁਕਸਾਨ ਹੈ ਇੱਥੇ।
ਕਿੰਨੀ ਕੁ ਏਕੜ ਹੈ ਜੀ ਇਹ ਫਸਲ?
ਏਕੜ ਤਾਂ ਜੀ ਘੱਟੋ ਘੱਟ ਹੋਊਗੀ ਇਹ, ਜੇ ਜ਼ਿਆਦਾ ਨਹੀਂ ਹੈਗਾ ਤੀਹ ਚਾਲੀ ਕਿੱਲੇ, ਤੀਹ ਤੇ ਤੀਹ ਕਿੱਲਿਆਂ ਦੇ ਗੇੜ ਫੇੜ ਹੋ ਸਕਦੀ ਹੈ।
ਇਹਦੇ ਵਿੱਚ ਕਿਹੜੀ ਕਿਹੜੀ ਜਿਹੜੀ ਫਸਲ ਹੈ ਜਿਹੜੀ ਲੱਗੀ ਹੋਈ ਸੀ, ਨੁਕਸਾਨ ਕਿੰਨਾ ਕੁ ਹੈ, ਕੀ ਲੱਗਦਾ ਵੀ
ਇਹ ਕੋਟੜਾ ਦੇ ਪਿੰਡ ਨੇ।
ਨੁਕਸ ਨੁਕਸਾਨ ਹੈਗਾ ਜੀ, ਇੱਥੇ ਇੱਕ ਗਰੀਬ ਆਦਮੀ ਹੈ ਅਜੈਬ ਸਿੰਘ ਨੰਬਰਦਾਰ ਦੀ, ਉਹਨੇ ਠੇਕੇ ਤੇ ਲਈ ਹੈ।
ਤੁਹਾਨੂੰ ਰੁਕ ਸਕਦਾ ਇਹ? ਜੀ ਹੂੰ
ਉਹਦਾ ਨਾਮ ਹੈਗਾ ਗੁਰਮੇਲ ਸਿੰਘ, ਪੁੱਤਰ ਅਜਮੇਰ ਸਿੰਘ ਰਮਦਾਸੀਆਂ ਦਾ, ਵਿਚਾਰਾ ਮੁੰਡਾ ਗਰੀਬ ਆਦਮੀ ਹੈ।
ਜੀ
ਦੁੱਖ ਆਉਂਦਾ ਸਾਡੇ ਸਿਸਟਮ ਤੇ, ਦੁੱਖ ਆਉਂਦਾ,
ਅੱਛਾ ਜੀ। ਨਹੀਂ, ਉਹਦੇ ਨਾਲ ਕਿੰਨਾ ਕੁ ਨਰਮੇ ਨਰਮੇ
ਠੀਕ ਹੈ ਨਾ। ਉਹਦੇ ਵਿਚਾਰੇ ਦੇ ਘੱਟੋ ਘੱਟ ਦੋ ਕਿੱਲੇ ਨੂੰ ਜੀਰੀ ਲਾਈ ਹੈ, ਉਹਦੀ ਪਨੀਰੀ ਫਨਾਹ ਹੋ ਗਈ, ਸਮਝ ਗਿਆ।
ਹੂੰ
ਹੁਣ ਕੀ ਹੋਊਗਾ, ਇਹ ਪਾਣੀ ਦਾ ਲੈਵਲ ਜੇ ਡਾਊਨ ਵੀ ਹੋਊਗਾ ਤਾਂ ਇਹਦੇ ਉੱਤੇ ਜਿਹੜੀ ਰੇਕ ਜੰਮ ਗਈ, ਉਹ ਇਹ ਸੂਰਜ ਦੀ ਰੋਸ਼ਨੀ ਦੇ ਨਾਲ ਸਾਰੇ ਪੱਤੇ ਮੱਚ ਜਾਣਗੇ, ਬੇਕਾਰ ਆ ਉਹ।
ਨਰਮਾ ਕਿੰਨਾ ਕੁ
ਨਰਮਾ ਹੈਗਾ ਜੀ ਇਹ ਸਾਢੇ ਤਿੰਨ ਕਿੱਲੇ ਤਿੰਨ ਬੰਦਿਆਂ ਦਾ, ਠੀਕ ਹੈ।
ਇਹਦਾ ਸਾਰਾ ਖਤਮ ਹੋ
ਇਹ ਹੈਗਾ ਇਹਦਾ ਆਪਣਾ ਕਾਲਾ ਸਿੰਘ ਦਾ ਉਰਫ ਮੰਗਤ ਸਿੰਘ, ਇਹ ਹੈਗਾ ਪ੍ਰੇਮ ਸਿੰਘ ਦਾ, ਉਧਰ ਹੈਗਾ ਸੋਨੀ ਸਿੰਘ ਸਿੰਘ ਦਾ, ਠੀਕ ਹੈ ਨਾ ਜੀ।
ਹੂੰ ਇਹ
ਉਧਰ ਜਿਹੜਾ ਬੈਕ ਸਾਈਡ ਤੇ ਹੈ, ਉਹ ਅੱਧਾ ਕਿੱਲਾ ਜਿਹੜਾ ਹੈਗਾ ਉਹ ਮੂੰਗੀ ਹੈ, ਮੂੰਗੀ ਹੈਗੀ ਉਹਦੀ ਅਮਰਦੀਪ ਸਿੰਘ ਦੀ ਤੇ ਉਹਦੀ ਰਣਦੀਪ ਸਿੰਘ ਦੀ।
ਜੀ ਜੀ
ਉਹ ਡੇਢ ਕਿੱਲਾ ਉਹਨਾਂ ਨੇ ਜੀਰੀ ਲਾਈ ਹੋਈ ਹੈ ਅਮਰਦੀਪ ਸਿੰਘ ਤੇ ਰਣਦੀਪ ਸਿੰਘ ਨੇ। ਇੱਧਰ ਉਹਨਾਂ ਨੇ ਪਨੀਰੀ ਵੀ ਬੀਜੀ ਹੋਈ ਹੈ, ਤਿੰਨ ਏਕੜ ਤਿੰਨ ਏਕੜ।
ਹੁਣ ਇਹਨਾਂ ਦਾ ਕਿੰਨਾ ਕੁ ਨੁਕਸਾਨ ਜੇ ਆਪਾਂ ਮੰਨੀਏ, ਕਿੰਨੇ ਕੁ ਵੀ ਜਿਵੇਂ ਹੁਣ ਨਰਮਾ ਹੈ, ਨਰਮਾ ਤਾਂ ਸਾਰਾ ਗਿਆ
ਨਰਮਾ ਤਾਂ ਗਿਆ ਜੀ ਤਕਰੀਬਨ, ਇਹ ਤਾਂ ਚਾਲ ਚੱਲਦੀ ਨਹੀਂ ਹੁੰਦਾ। ਮੂੰਗੀ ਵੀ ਗਈ, ਜੀਰੀ ਚੋਂ ਹੋ ਸਕਦਾ ਵੀ ਥੋੜ੍ਹਾ ਬਹੁਤਾ ਵੀ ਥੋੜ੍ਹਾ ਬਹੁਤਾ ਬਚਾਅ ਹੋ ਸਕਦਾ, ਹਾਂ ਇੰਨਾ ਨਹੀਂ, ਪੰਜਾਹ ਪਰਸੈਂਟ ਤਾਂ ਰਗੜੀ ਗਈ।
ਜੀ, ਬਚਾਅ ਹੋ ਸਕਦਾ। ਓਕੇ, ਕਿਉਂਕਿ ਹੁਣ ਪ੍ਰਸ਼ਾਸਨ ਲੱਗਿਆ ਹੋਇਆ, ਪ੍ਰਸ਼ਾਸਨ ਲੱਗਿਆ ਹੋਇਆ, ਪ੍ਰਸ਼ਾਸਨ ਨੇ ਕੰਟਰੋਲ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ, ਪਹਿਲਾਂ ਨਾਲੋਂ ਪਾਣੀ ਵੀ ਘਟ ਗਿਆ, ਕੀ ਲੱਗਦਾ?
ਹਾਂ ਚਲੋ ਇਹ ਤਾਂ ਵਧੀਆ ਗੱਲ ਹੈ, ਥੋੜ੍ਹਾ ਬਹੁਤਾ ਚਲੋ ਗੌਰ ਹੋ ਗਈ, ਇਹ ਤਾਂ ਚੰਗੀ ਗੱਲ ਹੈ।
ਤੇ ਦੂਜੀ ਗੱਲ, ਨਹਿਰ ਦੀ ਜੇ ਗੱਲ ਕਰੀਏ ਤਾਂ ਨਹਿਰ ਕਾਫੀ ਜਗ੍ਹਾ ਤੋਂ ਟੁੱਟੀ ਹੋਈ ਹੈ, ਕਿਸ ਤਰ੍ਹਾਂ ਦੀ ਮੰਗ ਆ?
ਬਿਲਕੁਲ। ਇਹ ਮੇਰੀ ਗੱਲ ਸੁਣੋ, ਇਹ ਜਦੋਂ ਸਫਾਈ ਹੁੰਦੀ ਹੈ, ਠੀਕ ਹੈ ਨਾ, ਉਦੋਂ ਇਹਦੇ ਕਿ ਪ੍ਰੋਪਰ ਧਿਆਨ ਨਹੀਂ ਹੁੰਦਾ, ਜਿਹੜਾ ਮਾਲ ਆ ਸਾਰਾ ਅੰਦਰ ਹੀ ਰੋੜਿਆ ਜਾਂਦਾ।
ਜੀ ਜੀ
ਤੁਸੀਂ ਦੇਖੋ ਨਹਿਰ ਖਾਲੀ ਕਰਾ ਕੇ ਦੇਖੋ ਤੁਸੀਂ, ਮੇਰੇ ਜਿੱਡੇ ਜਿੱਡੀਆਂ ਇਹਦੇ ਨਹਿਰ ਦੇ ਵਿੱਚ ਰੋਕਾਂ ਲੱਗੀਆਂ ਹੋਈਆਂ ਨੇ।
ਹੂੰ ਵੀ ਉਹਦਾ ਪ੍ਰੋਪਰ ਹੱਲ ਹੋਣਾ ਚਾਹੀਦਾ।
ਉਹਦਾ ਪ੍ਰੋਪਰ ਹੱਲ ਤਾਂ ਇਹੀ ਹੋਵੇ, ਏਸੀਆਂ ਚੋਂ ਨਿਕਲ ਕੇ ਆਉਣ ਅਫਸਰ, ਚੈੱਕ ਕਰਨ ਇਹਨੂੰ ਟਾਈਮ ਟੂ ਟਾਈਮ, ਲੋਕਾਂ ਨੂੰ ਆ ਕੇ ਪੁੱਛਣ ਵੀ ਤੁਹਾਡੀ ਸਮੱਸਿਆ ਕੀ ਹੈ, ਫਿਰ ਲੋਕ ਦੱਸਣਗੇ।
ਹੂੰ
ਲੋਕਾਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ, ਅਗਲਾ ਗੇੜਾ ਮਾਰ ਕੇ ਲੰਘ ਗਿਆ ਲੰਘ ਗਿਆ ਅਫਸਰ। ਇਹਦੇ ਲਈ ਸਾਡਾ ਸਿਸਟਮ ਜ਼ਿੰਮੇਵਾਰ ਹੈ।
ਹੁਣ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਵੀ ਨਹਿਰ ਦਾ ਪ੍ਰੋਪਰ ਹੱਲ ਹੋਣਾ ਚਾਹੀਦਾ ਹੈ?
ਬਿਲਕੁਲ ਮੰਗ ਕਰਦੇ ਹਾਂ ਅਸੀਂ, ਕਿਉਂ ਨਾ ਹੱਲ ਹੋਵੇ ਇਹਦਾ। ਇਹਦਾ ਹੱਲ ਤਾਂ ਬਿਲਕੁਲ ਵਧੀਆ ਤੌਰ ਤਰੀਕੇ ਨਾਲ ਹੋਣਾ ਚਾਹੀਦਾ। ਇਹ ਇੱਕ ਵਾਰੀ ਪਹਿਲਾਂ ਵੀ ਟੁੱਟ ਗਈ ਸੀ ਉਰੋਂ, ਥੋੜ੍ਹੇ ਜਿਹੇ ਉਰਾਂ ਤੋਂ ਟੁੱਟੀ ਹੈ ਇਹ, ਮੇਰਾ ਖਿਆਲ ਹੈ ਕੋਈ ਪੰਜਾਹ ਸੱਠ ਫੁੱਟ ਦੀ ਫਰਕ ਹੈ, ਇਸ ਜਗ੍ਹਾ ਤੋਂ ਟੁੱਟੀ ਹੈ ਇਹ।
ਹਾਂ ਬਿਲਕੁਲ। ਠੀਕ।
ਹਾਂ।
ਅਮਰੀਕ ਸਿੰਘ ਜੀ,
ਅਮਰੀਕ ਸਿੰਘ, ਨੁਕਸਾਨ ਕਿੱਥੇ ਜੋ ਹੋਇਆ, ਕਿਹੜਾ ਪਿੰਡ ਹੈ ਤੁਹਾਡਾ, ਕੀ ਗੱਲਬਾਤ ਹੋਈ ਹੈ ਸਾਰੀ?
ਪਿੰਡ ਕੋਟੜਾ ਲੈ ਲਿਆ ਜੀ।
ਹੂੰ
ਤੇ ਨੁਕਸਾਨ ਪਿੰਡ ਦੇ ਕੋਲੇ ਜੀ ਟੁੱਟੀ ਨਹਿਰ ਜੀ, ਤੇ ਇੱਦਾਂ ਆਲਮਪੁਰ ਵਾਲੀ ਸਾਈਡ ਤੇ ਇੱਕ ਸਾਈਡ ਤੇ ਸੂਆ ਹੈਗਾ, ਵਿਚਾਲੇ ਬਹੁਤ ਨੁਕਸਾਨ ਹੈ ਜੀ।
ਹੂੰ
ਪੰਜ ਪੰਜ ਸੱਤ ਕਿੱਲੇ ਜੀਰੀ ਦੇ ਲੱਗੇ ਹੋਏ ਤੇ ਬਾਕੀ ਨਰਮਾ ਵੀ ਹੈ, ਉਹਦਾ ਵੀ ਨੁਕਸਾਨ ਹੈ।
ਕਿੱਧਰਲੇ ਪਾਸੇ ਜਾਂਦਾ ਇਹ ਪਾਣੀ ਆਲਮ?
ਇਹ ਆਲਮਪੁਰ ਵਾਲੀ ਸਾਈਡ ਤੇ ਟੋਟਲ ਹੋਣੇ ਪੱਚੀ ਤੀਹ ਕਿੱਲੇ ਹੋਣੇ, ਜ਼ਿਆਦਾ ਹੀ ਹੋਣੇ ਵੈਸੇ।
ਕਿੰਨੇ ਕਿੱਲੇ ਟੋਟਲ ਇਹ?
ਹੂੰ ਤੇ ਪ੍ਰਸ਼ਾਸਨ ਪਹੁੰਚਿਆ? ਪ੍ਰਸ਼ਾਸਨ
ਪ੍ਰਸ਼ਾਸਨ ਪਹੁੰਚ- ਪਹੁੰਚਿਆ ਜੀ, ਪ੍ਰਸ਼ਾਸਨ ਤੇ ਕੰਮ ਕਰ ਰਿਹਾ ਨਰੇਗਾ ਲਾ ਕੇ, ਹੁਣ ਕੰਟਰੋਲ ਜੋ ਕਰ ਰੱਖਿਆ ਪਾਣੀ ਹੁਣ
ਕਿੰਨੇ ਕੁ ਫੁੱਟ ਦਾ ਪਾੜ ਸੀ ਇਹ?
ਹੈਗਾ ਜੀ ਪੱਚੀ ਤੀਹ ਫੁੱਟ ਦਾ ਪਾੜ।
ਅੱਛਾ, ਹੁਣ ਲੱਗਦਾ ਵੀ ਪ੍ਰਸ਼ਾਸਨ ਇਹਨੂੰ ਜਲਦੀ ਪੂਰ ਲੂਗਾ?
ਹਾਂ, ਹੁਣ ਤਾਂ ਬੱਚੇ ਬਹੁਤ ਛੇਤੀ ਪੂਰੇ ਪੂਰੇ ਜਾਊਗੇ
ਜੇ ਦੇਖਿਆ ਜਾਵੇ ਜ਼ਿਆਦਾ ਨੁਕਸਾਨ ਵਾਲੀ ਗੱਲ ਤਾਂ ਨਹੀਂ ਨਜ਼ਰ ਆ ਰਹੀ ਹਜੇ?
ਨਾ। ਹਾਂ, ਸੂਹ ਤੇ ਨੁਕਸਾਨ, ਜੀਰੀ ਜੂਰੀ ਨੁਕਸਾਨ ਹੈ, ਬਾਕੀ ਤਾਂ ਹਜੇ ਬਾਣੇ ਪਏ ਤੇ।
ਹੂੰ ਠੀਕ। ਸਰ, ਸ਼ੁਭ ਨਾਮ?
ਮੇਰਾ ਨਾਮ ਪ੍ਰਵੀਨ ਛਿੱਬਰ, ਤਹਿਸੀਲਦਾਰ Lehragaga. ਜਿਹੜਾ ਨਹਿਰ ਦਾ ਇਹ ਬਰੀਚ ਹੋਇਆ, ਸਾਨੂੰ ਜਦੋਂ ਵੀ ਪਤਾ ਲੱਗਾ, ਸਾਡੀਆਂ ਟੀਮਸ ਮਾਨਯੋਗ ਡੀ ਸਾਹਿਬ ਨੇ ਪਹਿਲਾਂ ਹੀ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਹੋਏ ਨੇ ਔਰ ਸਾਰੀਆਂ ਸਾਡੀ ਐਡਮਿਨਿਸਟ੍ਰੇਸ਼ਨ ਅਲਰਟ ਹੈ। ਸਾਡੇ ਐਕਸੀਅਨ ਸਾਹਿਬ ਇਰੀਗੇਸ਼ਨ, ਉਹਨਾਂ ਦਾ ਸਟਾਫ, ਲੇਬਰ, ਐਡਮਿਨਿਸਟ੍ਰੇਸ਼ਨ ਵੱਲੋਂ ਮੈਂ ਖੁਦ ਤਹਿਸੀਲਦਾਰ, ਮੇਰੇ ਪਟਵਾਰੀ, ਕਾਨੂੰਗੋ, ਸਾਰੇ ਅਸੀਂ ਇੱਥੇ ਮੌਜੂਦ ਹਾਂ ਔਰ ਕਿਸੇ ਵੀ ਸਥਿਤੀ ਨਾਲ ਨਿਪਟਣ ਲਈ ਪ੍ਰਸ਼ਾਸਨ ਪੂਰੀ ਤਰ੍ਹਾਂ ਤਿਆਰ ਹੈ ਔਰ ਚੌਕੰਨਾ ਚੌ- ਚਾਕ ਚੌਬੰਦ ਹੈ। ਸਾਡੇ ਕੋਲ ਸਫੀਸ਼ੀਐਂਟ ਮਾਤਰਾ ਦੇ ਵਿੱਚ ਲੇਬਰ ਵਗੈਰਾ ਹੈਗੀ ਹੈ, ਸਾਡੇ ਕੋਲ ਬੈਗਸ ਹੈਗੇ ਨੇ ਔਰ ਇਹ ਕੰਮ ਜਿਹੜਾ ਅੱਜ ਇਹ ਵੀ ਜੰਗੀ ਪੱਧਰ ਤੇ ਅਸੀਂ ਇਹ ਕਰਵਾ ਰਹੇ ਹਾਂ।
ਤੇ ਕਿੰਨਾ ਕੁ ਜਿਹੜਾ ਹੈਗਾ ਪਿੱਛੇ ਪਾਣੀ ਗਿਆ ਹੈਗਾ, ਤੁਸੀਂ ਖੇਤਾਂ ਦਾ ਵੀ ਲਿਆ ਹੋਊਗਾ,
ਪਾਣੀ ਜਿਹੜਾ ਹੈਗਾ ਹਜੇ ਤੱਕ ਕੋਈ ਲਾਸ ਨਹੀਂ ਹੈ। ਪਾਣੀ ਜਿਹੜਾ ਹੈਗਾ ਪਿੱਛੇ ਜੰਗਲਾਤ ਦੀ ਜਗ੍ਹਾ ਔਰ ਪਿੱਛੇ ਦੂਸਰੀ ਨਹਿਰ ਹੈ, ਉਹਦੇ ਵਿੱਚ ਪਾਣੀ ਜਿਹੜਾ ਬੈਕ ਆ ਰਿਹਾ ਹੈਗਾ। ਹਜੇ ਕੋਈ ਐਸੀ ਕੋਈ ਜਾਨੀ ਮਾਲੀ ਨੁਕਸਾਨ ਦੀ ਕੋਈ ਹੈ ਨਹੀਂ ਸੂਚਨਾ। ਫਰਦਰ ਫਿਰ ਵੀ ਅਸੀਂ ਇਹਦਾ ਸਰਵੇ ਕਰ ਲਾਂਗੇ, ਜੇਕਰ ਕੋਈ ਹੋਏਗੀ ਤਾਂ ਉਹਨੂੰ ਮੁਆਵਜ਼ਾ ਦਿੱਤਾ ਜਾਏਗਾ।
ਕੋਈ ਇਹਦੇ ਵਿੱਚ ਨਰਮੇ ਵਾਲੀ ਫਸਲ ਵੀ ਹੈਗੀ ਹੈ ਜਾਂ ਜੀਰੀ ਦੀ ਲੱਗੀ ਹੋਵੇ?
ਨਹੀਂ, ਜੀਰੀ ਦਾ ਹੈ ਜੀ ਸੰਭਾਵਨਾ, ਉਹ ਅਸੀਂ ਜਿਹੜਾ ਹੈਗਾ ਮੰਡੇ ਨੂੰ ਚੈੱਕ ਕਰ ਲਾਂਗੇ ਆਪਣੀ। ਵੈਸੇ ਤਾਂ ਸਾਰੇ ਜੀਰੀ ਲੱਗੀ, ਪਾਣੀ ਲੱਗਾ ਹੋਇਆ। ਜੇਕਰ ਫਿਰ ਵੀ ਕੋਈ ਲਾਸ ਹੋਇਆ ਤਾਂ ਉਹਦੀ ਰਿਪੋਰਟ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਕਰ ਦਿਆਂਗੇ।